ਹਾਂਜੀ ਵੀਰ ਜੀ, ਕੀ ਨਾਂ ਜੀ?
ਹਾਂਜੀ, ਜੁਗਰਾਜ ਸਿੰਘ ਜੀ।
ਕਿਹੜਾ ਪਿੰਡ ਹੈ ਜੀ?
ਚੇਤਨਪੁਰਾ ਜੀ।
ਹਾਂਜੀ?
ਚੇਤਨਪੁਰਾ ਪਿੰਡ ਜੀ।
ਹਾਂਜੀ, ਕੀ ਗੱਲ ਹੋਈ ਹੈ ਜੀ?
ਹਾਂਜੀ ਜੀ, ਠੇਕੇਦਾਰ ਨਾਲ ਬੰਦਾ ਗਿਆ ਸੀ ਸਾਡਾ, ਘਰੋਂ ਬਹਾ ਕੇ ਖੜਿਆ ਉਹਨੇ ਤੇ ਵੀ 2 ਸਾਲ ਹੋ ਗਏ ਉਹਨਾਂ ਨਾਲ ਕੰਮ ਕਰਦਾ ਸੀ ਤੇ ਰੋਜ਼ ਬਹਾ ਕੇ ਖੜਦਾ ਸੀ ਤੇ ਰੋਜ਼ ਛੱਡ ਕੇ ਜਾਂਦਾ ਸੀ।
ਤੁਹਾਡੇ ਮੁੰਡੇ ਦਾ ਨਾਂ ਕੀ ਹੈ ਜੀ?
ਸਿਮਰਜੀਤ ਸਿੰਘ ਜੀ, ਸਨ ਆਫ ਸਲਵਿੰਦਰ ਸਿੰਘ ਜੀ।
ਠੇਕੇਦਾਰ ਦਾ ਨਾਂ ਕੀ ਹੈ ਜੀ?
ਠੇਕੇਦਾਰ ਦਾ ਨਾਂ ਭਿੰਦਰ ਸਿੰਘ ਜੀ।
ਉਹ ਕਿੱਥੋਂ ਦਾ ਹੈ ਜੀ?
ਉਹ ਵੀ ਚੇਤਨਪੁਰੇ ਦਾ ਜੀ, ਮੌਜੂਦਾ ਮੈਂਬਰ ਆ।
ਅੱਛਾ ਜੀ।
ਨਾਲੇ ਆਮ ਪਾਰਟੀ ਦਾ ਵਰਕਰ ਜੀ।
ਕਿਹੜੀ ਪਾਰਟੀ ਵੱਲੋਂ ਮੈਂਬਰ ਹੈ ਜੀ?
ਮੈਂਬਰ ਆਮ ਪਾਰਟੀ ਵੱਲੋਂ ਜੇ, ਝਾੜੂ ਧਾਰੀਵਾਲ ਤੋਂ।
ਅੱਛਾ ਜੀ।
ਹਾਂਜੀ, ਇਹਨੂੰ ਕਿਤੇ ਬੱਤੀ ਬੁੱਤੀ ਪੈ ਗਈ ਜੇ, ਡਾਕਟਰ ਵੀ ਦੱਸਦੇ ਆ ਕਿ ਬੱਤੀ ਬਹੁਤ ਜ਼ਿਆਦਾ ਪੈ ਗਈ ਆ ਤੇ ਲੱਤਾਂ ਵੀ ਨਹੀਂ ਇਹਦੀਆਂ ਕੰਮ ਕਰਦੀਆਂ ਤੇ ਬਾਹਾਂ ਵੀ। ਜੇ ਆਪਾਂ ਬਾਹਾਂ ਸਿੱਧੀਆਂ ਕਰਦੇ ਤੇ ਫੇਰ ਉੱਥੇ ਚੱਲ ਜਾਂਦੀਆਂ ਵਾ, ਜੇ ਲੱਤਾਂ ਵੀ ਸਿੱਧੀਆਂ ਕਰਦੇ ਤੇ ਤਾਂ ਵੀ ਉੱਥੇ ਚੱਲ ਜਾਂਦੀਆਂ ਵਾ।
ਕੰਮ ਕੀ ਇਹ ਕਰਦਾ ਹੁੰਦਾ ਜੀ?
ਕੰਮ ਵੈਲਡਿੰਗ ਦਾ ਕਰਦਾ ਜੀ। ਤੇ ਜੇ ਹਾਂਜੀ, ਤੇ ਜੇ ਸ਼ਨੀਵਾਰ 4 ਤਰੀਕ ਤੇ ਇਹ ਘਰ ਨਹੀਂ ਆਇਆ।
ਉੱਥੇ ਠੇਕੇਦਾਰ ਦੇ ਨਾਲ?
ਜਦੋਂ ਉਹਨੇ ਬਹਾ ਕੇ ਖੜਿਆ ਸਵੇਰੇ, ਸ਼ਾਮ ਨੂੰ ਘਰ ਨਹੀਂ ਆਇਆ ਤੇ ਜੇ ਉੱਤੇ ਅਗਲੇ ਦਿਨ ਲੈਣ ਵੀ ਨਹੀਂ ਆਇਆ ਉਹ। ਅੱਗੇ ਰੋਜ਼ ਲੈਣ ਆਉਂਦਾ ਸੀ ਤੇ ਅਗਲੇ ਦਿਨ 2 ਵਜੇ ਅਸੀਂ ਆਪ ਖੁਦ ਫੋਨ ਕੀਤਾ ਉਹਨੂੰ ਤੇ ਕਹਿੰਦਾ ਮੈਂ ਤੇ ਉੱਥੇ ਤਾਰਤਾ ਸੀ, ਸੱਚ ਨਹੀਂ ਸੀ ਦੱਸਦਾ।
ਕੰਮ ਤੇ ਜਿਹੜਾ ਵੀ ਇਹ ਖੁਦ ਹੀ ਆਪ ਜਾਂਦਾ ਸੀ ਕਿ ਜਾਂ ਠੇਕੇਦਾਰ ਨਾਲ?
ਘਰੋਂ ਹੀ ਜਾਂਦਾ ਸੀ ਬਹਿ ਕੇ ਉਹਦੇ ਨਾਲ।
ਠੇਕੇਦਾਰ ਦੇ ਨਾਲ?
ਹਾਂਜੀ, ਰੋਜ਼ ਘਰੋਂ ਬਹਿ ਕੇ ਸਾਡੇ ਘਰੋਂ ਚਾਹ ਵੀ ਪੀ ਕੇ ਜਾਂਦਾ ਸੀ ਰੋਜ਼ ਠੇਕੇਦਾਰ, ਕਿ ਚਲੋ ਭਾਈ ਦਾ ਹੀ ਆ, ਤੁਹਾਨੂੰ ਪਤਾ ਸਤਿਕਾਰ ਕਰੀਦਾ ਜਿਹੜਾ ਵੀ ਆਵੇ ਘਰ। ਤੇ ਉਦਣ ਸ਼ਾਮ ਨੂੰ ਘਰ ਨਹੀਂ ਆਇਆ ਸ਼ਨੀਵਾਰ 4 ਤਰੀਕ ਤੇ। ਤੇ ਬਾਅਦ ਚ ਅਸੀਂ ਪੁੱਛਿਆ ਇਹਨੂੰ 2 ਵਜੇ ਤੇ ਕਹਿੰਦਾ, ਕਦੀ ਕਹਿੰਦਾ ਸੀ ਮੈਂ ਬਾਈਪਾਸ ਤੇ ਤਾਰਤਾ ਵਾ, ਕਦੀ ਕਹਿੰਦਾ ਸੀ ਮੈਂ ਮੀਰਾਕੋਟ ਚੌਂਕ 'ਚ ਤਾਰਤਾ ਵਾ, ਵੀ ਸੱਚ ਨਹੀਂ ਸੀ ਦੱਸਦਾ। ਬਾਅਦ ਚ ਕੀ ਕੁਛ 2-4 ਦਿਨ ਪਏ ਤੇ ਦਰਖਾਸ਼ ਮੈਨੂੰ ਨਾਲ ਹੀ ਮੇਰੇ ਗਿਆ ਵਾ ਦਰਖਾਸ਼ ਲਿਖਾਉਣ, ਤੇ ਉਦਣ ਇਹ ਲਿਖਾ ਕੇ ਆਇਆ ਵਾ ਉੱਥੇ ਕਿ ਵੇਰਕੇ ਕੰਮ ਚੱਲਣ ਡਿਆ ਸੀ ਸਾਡਾ। ਤੇ ਚਲੋ ਗਾੜੀ ਸਾਨੂੰ ਫਿਰ ਹੌਲੀ ਹੌਲੀ ਆਪਾਂ ਲੱਭਦੇ ਰਹੇ ਦਰਖਾਸ਼ ਉਦਣ ਲਿਖਾ, ਦਰਖਾਸ਼ ਕਮੋੜ ਥਾਣੇ।
ਇਹ ਨਾਲ ਗਿਆ ਸੀ ਠੇਕੇਦਾਰ?
ਹਾਂਜੀ, ਨਾਲ ਗਿਆ ਸੀ।
ਹਾਂਜੀ।
ਕਿਉਂਕਿ ਪਹਿਲਾਂ ਅਸੀਂ ਝੰਡੇਰੀ ਲਿਖਾਉਣ ਗਏ ਹਾਂ, ਇਹ ਵੀ ਨਾਲ ਹੀ, ਤੇ ਉਹਨੂੰ ਉਹਨਾਂ ਪੁੱਛਗਿੱਛ ਕੀਤੀ ਪੁਲਿਸ ਵਾਲਿਆਂ ਨੇ, ਤੇ ਇਹ ਕਹਿੰਦਾ ਸੀ ਕਿ ਖੈਰਾਬਾਦ ਚੌਂਕ 'ਚੋਂ ਹੋਇਆ ਵਾ ਮੁੰਡਾ ਇੱਦਾਂ। ਤੇ ਉਹ ਕਹਿੰਦੇ ਸੀ ਲਾਸਟ ਫਿਰ ਉੱਥੋਂ ਹੋਇਆ ਵਾ, ਫਿਰ ਇਹਦੀ ਜਾਂਚ ਜਿਹੜੀ ਆ ਕਮੋੜ ਥਾਣੇ ਵਾਲੇ ਕਰ ਸਕਦੇ ਆ। ਹਾਂਜੀ, ਫਿਰ ਉੱਥੇ ਦਰਖਾਸਤ ਲਿਖਾਈ ਸੀ ਅਸੀਂ, ਤੇ ਫਿਰ ਚਲੋ 2-4 ਦਿਨ ਪੈਣ ਤੇ ਕੁਛ ਪਤਾ ਨਹੀਂ ਲੱਗਾ। ਫਿਰ ਅਸੀਂ ਥਾਣੇ ਗਏ ਤੇ ਫਿਰ ਉਹਨਾਂ ਨੇ ਫੋਨ ਕੀਤਾ ਥਾਣੇਦਾਰ ਸਾਹਿਬ ਉਹਨਾਂ ਨੇ ਇਹਨੂੰ, ਭਿੰਦਰ ਸਿੰਘ ਨੂੰ, ਤੇ ਇਹ ਉਹਨਾਂ ਨਾਲ ਵੀ ਥੋੜ੍ਹੀ ਅੜੀ ਫੜੀ ਜਿਹੀ ਕਰਦਾ ਸੀ ਕਿ ਮੈਂ ਵਰਕਰ ਆ ਆਮ ਪਾਰਟੀ ਧਾਰੀਵਾਲ ਦਾ, ਮੈਨੂੰ ਤੁਸੀਂ ਜੋ ਵੀ ਕਰਨਾ ਕਰ ਲਓ, ਮੈਨੂੰ ਨਹੀਂ ਜੇ ਪਤਾ ਕਿੱਥੇ ਆ ਬੰਦਾ ਤੁਹਾਡਾ, ਕਿੱਥੇ ਨਹੀਂ। ਤੇ ਫਿਰ ਅਸੀਂ ਪੁੱਛ ਪੜਤਾਲ ਕਰਦਿਆਂ ਇਹਨੂੰ 16 ਤਰੀਕ ਤੇ ਧੱਕੇ ਨਾਲ ਬੜੇ ਜ਼ੋਰ ਨਾਲ ਇਹਦੇ ਮਗਰ ਪਿੱਛਾ ਪੁੱਛਾ ਕਰਕੇ ਚੁਕਵਾਇਆ। ਤੇ ਫਿਰ ਪੁਲਿਸ ਨੇ ਇਹਨੂੰ ਜਾਂਚ ਜੂੰਚ ਕੀਤੀ, ਟੌਰਚਰ ਕੀਤਾ ਥੋੜ੍ਹਾ ਬਹੁਤਾ। ਤੇ ਇਹ ਜਦੋਂ ਇਹਨੂੰ ਚੁਕਵਾਤਾ, ਕਹਿੰਦਾ ਸੀ ਉੱਦਣ ਹੀ ਸ਼ਾਮਾਂ, ਉੱਦਣ 16 ਤਰੀਕ ਨੂੰ ਅਸੀਂ ਚੁਕਵਾਇਆ ਵਾ, ਤੇ ਉੱਦਣ ਹੀ ਇਹ ਬੋਲਦਾ ਸੀ ਕਿ ਅੱਜ ਹੀ ਤੁਹਾਡਾ ਬੰਦਾ ਲੱਭ ਜੂਗਾ। ਤੇ ਉਹੀ 2-3 ਘੰਟੇ ਪਏ ਤੇ ਫੋਟੋਆਂ ਆ ਗਈਆਂ ਸਾਨੂੰ, ਤੇ ਪਤਾ ਨਹੀਂ ਕਿੱਥੋਂ ਆ ਗਈਆਂ, ਕਿੱਥੋਂ ਨਹੀਂ, ਸਾਡੇ ਪਿੰਡ ਦੇ ਵਿੱਚ ਕਿਸੇ ਮੁੰਡੇ ਨੂੰ ਫੋਟੋਆਂ ਆ ਗਈਆਂ ਸੀ। ਹਾਂਜੀ, ਤੇ ਹੁਣ ਸਾਨੂੰ ਕੋਈ ਇਨਸਾਫ ਨਹੀਂ ਮਿਲਣ ਡਿਆ।
ਜਿਹੜਾ ਤੁਹਾਡਾ ਮੁੰਡਾ ਸੀ, ਕਿੱਥੋਂ ਬਰਾਮਦ ਹੋਇਆ?
ਬਰਾਮਦ ਗੁਰੂ ਨਾਨਕ ਹਸਪੀਟਲੋਂ।
ਗੁਰੂ ਨਾਨਕ ਹਸਪੀਟਲ ਦੇ ਵਿੱਚ ਐਡਮਿਟ ਸੀ?
ਹਾਂਜੀ, ਐਡਮਿਟ ਸੀ।
ਕਿੰਨੇ ਕਰਵਾਇਆ ਸੀ ਉੱਥੇ ਐਡਮਿਟ?
ਉਹ ਕਹਿੰਦੇ ਸਾਨੂੰ ਨਹੀਂ ਪਤਾ, ਉਹ ਕਹਿੰਦੇ ਬਾਹਰ ਪਿਆ ਸੀ, ਇਹ ਡਿੱਗਾ ਸੁੱਟਿਆ ਕਿਸੇ ਨੇ। 10 ਤਰੀਕ ਤੇ ਐਡਮਿਟ ਹੋਇਆ ਜੀ।
ਅੱਛਾ ਜੀ।
ਹਾਂਜੀ।
ਪੈਸੇ ਪੂਸੇ ਵੀ ਇਹ ਚਲੋ ਵਾਹਵਾ ਚਿਰ ਦਾ ਉਹਨਾਂ ਨਾਲ ਕੰਮ ਕਰਦਾ ਸੀ ਤੇ ਪੈਸੇ ਵੀ ਇਹ ਇਕੱਠੇ ਲੈਂਦਾ ਹੁੰਦਾ ਸੀ ਦੋਵਾਂ ਦੋਵਾਂ ਮਹੀਨਿਆਂ ਦੇ, ਤਿੰਨਾਂ ਤਿੰਨਾਂ ਮਹੀਨਿਆਂ ਦੇ। ਤੇ ਸਾਨੂੰ ਹੋ ਸਕਦਾ ਕਿ ਪੈਸੇ ਮੰਗੇ ਹੋਣ, ਇਹਦੇ ਪੈਸੇ ਵੀ ਰਹਿੰਦੇ ਸੀ, ਮੰਗਦਾ ਹੁੰਦਾ ਸੀ ਰੋਜ਼, ਕਿਉਂਕਿ ਉਹ ਖੁਦ ਆਪ ਵੀ ਕਹਿੰਦਾ ਫਿਰਦਾ ਵਾ ਕਿ ਮੇਰੇ ਕੋਲ 5000 ਰੁਪਈਆ ਮੰਗਦਾ ਸੀ, ਮੇਰੇ ਕੋਲ 10,000 ਰੁਪਈਆ ਮੰਗਦਾ ਸੀ। ਇਹਦੀ ਆਦਤ ਸੀ ਸ਼ੁਰੂ ਤੋਂ ਕਿ ਪੈਸੇ ਇਕੱਠੇ ਲੈਂਦਾ ਸੀ। ਤੇ ਸਾਨੂੰ ਜਿੱਥੋਂ ਤੱਕ ਲੱਗਦਾ ਵਾ ਕਿ ਉਹਨੇ ਇੰਨੇ ਪੈਸੇ ਪੂਸੇ ਮੰਗੇ ਹੋਣੇ ਆ, ਦੋਵਾਂ ਤਿੰਨਾਂ ਮਹੀਨਿਆਂ ਦੇ ਰਹਿੰਦੇ ਸੀ ਇਹਦੇ, 40-45 ਹਜ਼ਾਰ ਰੁਪਈਆ ਬਣਿਆ ਹੋਣਾ ਵਾ। ਤੇ ਇਹਨੂੰ ਟੌਰਚਰ ਕੀਤਾ ਵਾ, ਬੱਤੀਆਂ ਬੁੱਤੀਆਂ ਜਿਵੇਂ ਆਪ ਲਾਈਆਂ, ਗਲ 'ਚ ਵੀ ਇਹਦੇ ਬਹੁਤ ਜ਼ਿਆਦਾ ਨਿਸ਼ਾਨ ਆ। ਤੇ ਹੁਣ ਵੀ ਉਹ ਸਾਨੂੰ ਇਨਸਾਫ ਨਹੀਂ ਕੋਈ ਵੀ ਮਿਲਣ ਡਿਆ। ਪੁਲਿਸ ਵੀ, ਜੇ ਪੁਲਿਸ ਨੂੰ ਦੱਸਿਆ ਵਾ ਤੇ ਵੇਖੋ।
ਪੁੱਛਿਆ ਨਹੀਂ ਵੀ ਕਿੱਥੇ ਇਹਨੂੰ ਬੱਤੀ ਲੱਗੀ ਆ, ਉੱਥੇ ਕੰਮ ਤੇ ਖੜੋ ਜੀ, ਪੁੱਛਣਾ ਸੀ।
ਕੰਮ ਤੇ ਉਹ ਦੱਸਦਾ ਸੀ ਕਦੀ ਕਿ ਵੇਰਕੇ ਤੇ ਕਦੀ ਦੱਸਦਾ ਜੇ ਨਿਊ ਅੰਮ੍ਰਿਤਸਰ, ਤੇ ਅਸੀਂ ਜੇ ਕੰਮ ਦਾ ਪਤਾ ਕੀਤਾ ਤੇ ਕੰਮ ਚੱਲਣ ਡਿਆ ਨਿਊ ਅੰਮ੍ਰਿਤਸਰ। ਹਾਂਜੀ। ਹਾਂਜੀ, ਝੂਠ ਬੜਾ ਮਾਰਦਾ ਰਿਹਾ ਜੇ।
ਉੱਥੇ ਪੁੱਛਿਆ ਸੀ ਵੀ ਇੱਥੇ ਬੱਤੀ ਲੱਗੀ ਹੈ ਇਸ ਟਾਈਮ 4 ਤਰੀਕ ਨੂੰ ਕੋਈ?
ਹਾਂਜੀ, ਨਹੀਂ, ਉੱਥੋਂ ਨਹੀਂ ਜਾਈ ਪੁੱਛਣ, ਉਹ ਕਹਿੰਦੇ, ਮੁਲਾਜ਼ਮ ਕਹਿੰਦੇ ਸੀ, ਅਸੀਂ ਕੋਈ ਨਹੀਂ, ਆਪੇ ਜਾਂਚ ਕਰ ਲਾਂਗੇ।
ਨਹੀਂ, ਘਰ ਵਾਲਿਆਂ ਨੂੰ ਉੱਥੇ ਕਿਸੇ ਨੂੰ ਪੁੱਛਣਾ ਸੀ ਨਾ।
ਹਾਂਜੀ, ਉਹ ਖਾਲੀ ਪਲਾਟ ਜੇ।
ਖਾਲੀ ਪਲੋਟ ਹੀ?
ਹਾਂਜੀ।
ਹਾਂਜੀ, ਤੇ ਜਿਹੜਾ ਵੇਰਕੇ ਕੰਮ ਚੱਲਣ ਡਿਆ ਉੱਥੋਂ?
ਉੱਥੇ ਕੋਈ ਕੰਮ ਹੀ ਨਹੀਂ ਚੱਲਣ ਡਿਆ ਦਾ, ਬਾਕੀ ਦੱਸਦਾ ਹੀ ਨਹੀਂ ਆ ਤੇ ਸਾਨੂੰ ਕਿੱਥੇ ਚੱਲਣ ਡਿਆ।
ਤੁਸੀਂ ਕੀ ਮੰਗ ਕਰਦੇ ਜੀ?
ਅਸੀਂ ਆਨੇ ਸਾਨੂੰ ਇਨਸਾਫ ਮਿਲ ਜੇ।
ਮਾਤਾ, ਕੀ ਨਾਂ ਜੀ?
ਸੁਖਵਿੰਦਰ ਕੌਰ।
ਕਿਹੜਾ ਪਿੰਡ ਹੈ ਜੀ?
ਚੇਤਨਪੁਰਾ।
ਹਾਂਜੀ, ਕੀ ਗੱਲ ਹੋਈ ਹੈ ਜੀ?
ਗੱਲ ਇਹੋ ਹੀ ਹੋਈ ਵੀ ਠੇਕੇਦਾਰ ਭਿੰਦਰ ਸੀ ਤੇ ਉਹ ਰੋਜ਼ ਆਉਂਦਾ ਸੀ, ਮੁੰਡੇ ਨੂੰ ਲੈ ਕੇ ਜਾਂਦਾ ਸੀ ਕੰਮ ਤੇ।
ਕੀ ਨਾਂ ਤੁਹਾਡੇ ਮੁੰਡੇ ਦਾ?
ਸਿਮਰਨਜੀਤ।
ਹਾਂਜੀ।
ਤੇ ਰੋਜ਼ ਉਦਣ ਸ਼ਨੀਵਾਰ 4 ਤਰੀਕ ਤੇ ਮੈਂ ਰੋਟੀ ਬੰਨ੍ਹੀ ਆ, ਘਰੋਂ ਚੰਗਾ ਭਲਾ ਗਿਆ ਵਾ, ਰਾਤ ਨੂੰ ਮੁੜ ਕੇ ਅਸੀਂ ਉਡੀਕਦੇ ਰਹੇ ਤੇ ਆਇਆ ਹੀ ਨਹੀਂ ਗਾ। ਅਸੀਂ ਬੜਾ ਉਡੀਕਿਆ ਵੀ ਚੱਲ ਆ ਜਾਊਗਾ, ਦੂਜੇ ਤੀਜੇ ਦਿਨ ਵੀ ਉਡੀਕਦੇ ਰਹੇ ਆ ਤੇ ਆਇਆ ਹੀ ਨਹੀਂ ਗਾ। ਫਿਰ ਅਸੀਂ ਲੱਭਦੇ ਰਹੇ ਆ ਵੀ ਆਇਆ, ਉਹਨੂੰ ਪੁੱਛਦੇ ਵੀ ਰਹੇ ਆ ਤੇ ਉਹਨੇ ਦੱਸਿਆ ਹੀ ਨਹੀਂ ਗਾ। ਇੱਕ ਦਿਨ ਫਿਰ ਮੈਂ ਦੁੱਧ ਲੈਣ ਜਾਣ ਡਈ ਤੇ ਉੱਥੇ ਮੈਂ ਖਿਲਾਰਨ ਲੱਗੀ ਆ ਤੇ ਛੂੰ ਕਰਕੇ ਲਾਗੋਂ ਦੀ ਲੰਘ ਗਿਆ ਵਾ। ਇਹ ਖਲੋਤਾ ਹੀ ਨਹੀਂ ਗਾ ਮੇਰੇ ਲਾਗੇ। ਤੇ ਫਿਰ ਮੁੜ ਕੇ ਮੈਂ ਮੁੰਡੇ ਆਪਣੇ ਨੂੰ ਕਿਹਾ ਵੀ ਫੋਨ ਕਰ ਉਹਨੂੰ ਤੇ ਵੀ ਲੰਘ ਗਿਆ ਵਾ। ਤੇ ਉਹ ਪਤਾ ਹੀ ਨਹੀਂ ਲੱਗਾ ਕਿੱਧਰ ਚਲੇ ਗਿਆ ਵਾ। ਇਸ ਤਰ੍ਹਾਂ ਤੇ ਰੋਟੀ ਬੱਧੀ ਆ, ਮੈਂ ਇਹਨੂੰ ਕੰਮ ਤੇ ਘਲਾਇਆ ਵਾ। ਰੋਜ਼ ਜਾਂਦਾ ਸੀ, 2 ਸਾਲਾਂ ਤੋਂ ਜਾਣ ਲੱਗਾ ਇਹਦੇ ਨਾਲ ਤੇ ਮੁੜ ਕੇ ਵਾਪਸ ਉਦਣ ਘਰ ਹੀ ਨਹੀਂ ਆਇਆ।
ਇਹ ਇਕੱਲਾ ਕੰਮ ਤੇ ਜਾਂਦਾ ਸੀ ਕਿ ਜਾਂ ਨਾਲ ਹੀ ਰੋਜ਼ ਹੀ ਉਹਦੇ ਨਾਲ ਜਾਂਦੇ ਸੀ?
ਇਹ ਘਰੋਂ ਤੇ ਇਕੱਲਾ ਹੀ ਜਾਂਦਾ ਸੀ।
ਬਾਬਾ ਜੀ, ਕੀ ਨਾਂ ਜੀ?
ਮੇਰਾ ਜੈਮਲ ਸਿੰਘ ਸ਼ਹਿਰੀ।
ਹਾਂਜੀ, ਅੱਜ ਕੀ ਮਸਲਾ ਹੈ ਜੀ ਸਾਰਾ ਪਿੰਡ ਚੇਤਨਪੁਰ ਦੇ ਵਿੱਚ?
ਮਸਲਾ ਹੈ, ਪਿੰਡ ਚੇਤਨਪੁਰੇ 'ਚ ਆਏ ਆ। ਇੱਥੇ ਵੀਰ ਹੈ ਇੱਕ ਸਿਮਰਜੀਤ ਸਿੰਘ ਸਿਮਰ, ਜੋ ਮਿਹਨਤ ਮਜ਼ਦੂਰੀ ਦਾ ਕੰਮ ਕਰਦਾ ਵਾ, ਤੇ ਇੱਥੋਂ ਦਾ ਇੱਕ ਹੈਗਾ ਕੋਈ ਠੇਕੇਦਾਰ ਭਿੰਦਰ, ਉਹ ਇਹਨੂੰ 2 ਸਾਲ ਦਾ ਕੰਮ ਤੇ ਖੜਦਾ ਵਾ, ਘਰੋਂ ਬਹਾ ਕੇ ਖੜਦਾ ਤੇ ਘਰ ਹੀ ਛੱਡ ਕੇ ਜਾਂਦਾ ਸੀ। ਇਹ ਵੀਰ ਨੂੰ 4 ਤਰੀਕ ਦਾ ਇਹ ਪਰਿਵਾਰ ਨੇ ਦੱਸਿਆ ਕਿ ਘਰੋਂ ਗਾਇਬ ਵਾ, ਕੰਮ ਤੇ ਉਹਦੇ ਨਾਲ ਹੀ ਗਿਆ ਸੀ।
ਕਾਹਦਾ ਕੰਮ ਕਰਦਾ ਸੀ ਇਹ?
ਇਹ ਕੋਈ ਬਿਲਡਿੰਗ ਦਾ ਕਰਦਾ, ਮਿਹਨਤ ਮਜ਼ਦੂਰੀ ਦਾ।
ਹਾਂਜੀ।
ਤੇ ਕੋਈ ਭਿੰਦਰ ਵਾ ਜਿਹਨੇ ਇਹਨੂੰ ਕੰਮ ਤੇ ਖੜਿਆ। ਇਹ ਪਰਿਵਾਰ ਨੇ ਬਹੁਤ ਲੱਭਣ ਦੀ ਕੋਸ਼ਿਸ਼ ਕੀਤੀ ਆ ਤੇ ਉਸ ਭਿੰਦਰ ਠੇਕੇਦਾਰ ਨੇ ਇਹਨਾਂ ਨੂੰ ਕੁਛ ਨਹੀਂ ਦੱਸਿਆ। ਇਹਨਾਂ ਨੇ ਇੱਕ ਦਰਖਾਸਤ ਦਿੱਤੀ ਸੀ ਕੰਬੋਹ ਥਾਣੇ 'ਚ ਵੀ ਸਾਡਾ ਬੱਚਾ ਲਾਪਤਾ ਵਾ। ਇਹ ਬੱਚੇ ਨੂੰ ਲੱਭਦੇ ਲੱਭਦੇ ਮੁੜ ਕੇ ਇਹਨਾਂ ਨੂੰ ਸ਼ੱਕ ਪਿਆ ਭਿੰਦਰ ਠੇਕੇਦਾਰ ਤੇ। ਇਹਨਾਂ ਨੇ ਭਿੰਦਰ ਠੇਕੇਦਾਰ ਤੇ ਮੁਲਾਜ਼ਮਾਂ ਨੂੰ ਕਿਹਾ ਕਿ ਉਹਨੂੰ ਉੱਥੇ ਥਾਣੇ ਸੱਦਿਆ। ਉਸ ਬੰਦੇ ਨੇ ਮੁੜ ਕੇ ਇਹਨਾਂ ਨੂੰ ਥੋੜ੍ਹੀ ਬਹੁਤੀ ਦੱਸ ਧੁੱਕ ਕੱਢੀ ਆ। ਸੋ ਇਹਨਾਂ ਦਾ ਬੱਚਾ ਹੁਣ ਲੱਭ ਗਿਆ ਵਾ ਤੇ ਬੱਚਾ ਜਿਹੜਾ ਇਹਨਾਂ ਦਾ ਬਹੁਤ ਜ਼ਿਆਦਾ ਜ਼ਖਮੀ ਆ ਤੇ ਕੁਝ ਦਿਮਾਗ ਤੋਂ ਵੀ ਨਹੀਂ ਕੰਮ ਕਰ ਰਿਹਾ, ਉਹਦੇ ਅੰਗ ਸਰੀਰ ਕੰਮ ਨਹੀਂ ਕਰ ਰਿਹਾ। ਉਹਨੂੰ ਬੱਤੀ ਪਈ ਆ ਕਿ ਜਾਂ ਉਹਦੀ ਕੁੱਟਮਾਰ ਕੀਤੀ ਆ। ਉਹਦੀ ਧੌਣ ਤੇ ਵੀ ਚੀਂਗ ਪਏ ਆ, ਲੱਤਾਂ ਬਾਹਾਂ ਤੇ, ਪਿੱਠ ਤੇ ਸੱਟਾਂ ਦੇ ਨਿਸ਼ਾਨ ਆ। ਗਰੀਬ ਪਰਿਵਾਰ ਆ ਉਹ। ਇਹਨਾਂ ਨੇ ਕਿਤੇ ਗੁਰੂ ਨਾਨਕ ਹਸਪੀਟਲ ਵੀ ਦੇਖਭਾਲ ਕੀਤੀ, ਉੱਥੋਂ ਇਹਨਾਂ ਦਾ ਬੱਚਾ ਲੱਭਾ ਵਾ। ਇਹਨਾਂ ਦੇ ਜਿਹੜੇ ਇਲਜ਼ਾਮ ਆ ਭਿੰਦਰ ਠੇਕੇਦਾਰ ਤੇ ਵਾ, ਇਹ ਚੇਤਨਪੁਰੇ ਦਾ ਹੀ ਆ। ਤੇ ਉਹ ਇਹਨਾਂ ਨੂੰ ਪਰਿਵਾਰ ਨੂੰ ਇਹਨੇ ਦਾਬੇ ਧਾਸੇ ਮਾਰਦਾ ਕਿ ਜੇ ਤੁਸੀਂ ਮੇਰੇ ਤੇ ਕੋਈ ਵੀ ਕਾਰਵਾਈ ਕਰਾਓਗੇ, ਮੈਂ ਆਮ ਪਾਰਟੀ ਦਾ ਵਰਕਰ ਆ ਤੇ ਕੁਲਦੀਪ ਧਾਲੀਵਾਲ ਨਾਲ ਮੇਰਾ ਬਹਿਣ ਖਲੋਣ ਆ, ਮੈਂ ਤੁਹਾਡੇ ਤੇ ਉਲਟੀ ਕਾਰਵਾਈ ਕਰਾਊਂਗਾ। ਇਹੋ ਜਿਹੇ ਵਰਕਰ ਨੂੰ ਅਸੀਂ ਚੇਤਾਵਨੀ ਦਿੰਦੇ ਹਾਂ ਕਿ ਇਹ ਜਿਹੜਾ ਵਾ ਆਜ਼ਾਦ ਮੁਲਕ ਆ, ਬੰਦੇ ਦਾ ਪੁੱਤ ਬਣ ਕੇ ਇਸ ਪਰਿਵਾਰ ਨਾਲ ਕੋਈ ਬਹਿ ਕੇ ਗੱਲਬਾਤ ਕਰ, ਨਹੀਂ ਤੇ ਤੇਰੇ ਤੇ ਬਣਦੀ ਕਾਨੂੰਨੀ ਕਾਰਵਾਈ ਕਰਾਵਾਂਗੇ। ਨਾ ਅਸੀਂ ਤੇਰੇ ਧਾਲੀਵਾਲ ਕੋਲੋਂ ਡਰਦੇ ਹਾਂ ਤੇ ਨਾ ਕਿਸੇ ਗੰਦੀਆਂ ਸਰਕਾਰਾਂ ਕੋਲੋਂ। ਸੋ ਜਿਹੜਾ ਤੂੰ ਕੁਲਦੀਪ ਧਾਲੀਵਾਲ ਦਾ ਡਰ ਪਾਉਣਾ, ਇਹ ਤੇਰੇ ਡਰ ਕੱਢ ਦਾਂਗੇ, ਕਿਉਂਕਿ ਤੂੰ ਇਸ ਪਿੰਡ ਦਾ ਵਸੀਕ ਆ। ਉਸ ਪਰਿਵਾਰ ਦੇ ਬੱਚੇ ਦਾ ਤੂੰ ਬੁਰਾ ਹਾਲ ਕੀਤਾ ਵਾ। ਅਸੀਂ ਭਗਵਾਨ ਵਾਲਮੀਕੀ ਗੁਰੂ ਗਿਆਨ ਸ਼ਕਤੀ ਦਲ ਵੱਲੋਂ ਇਸ ਪਰਿਵਾਰ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹਾਂ। ਇਸ ਪਰਿਵਾਰ ਨੂੰ ਪੂਰਾ ਇਨਸਾਫ ਦਿਵਾਵਾਂਗੇ। ਜੇ ਸਾਨੂੰ ਧਰਨੇ ਲਾਉਣੇ ਪਏ, ਧਰਨੇ ਲਾਵਾਂਗੇ। ਨਾ ਸਾਨੂੰ ਆਮ ਪਾਰਟੀ ਦਾ ਡਰ ਤੇ ਨਾ ਇਹਦੇ ਕੁਲਦੀਪ ਧਾਲੀਵਾਲ ਦਾ। ਸੋ ਇਸ ਬੰਦੇ ਤੇ ਜਿਹੜਾ ਇਸ ਪਰਿਵਾਰ ਦਾ ਦੋਸ਼ੀ ਆ ਭਿੰਦਰ ਠੇਕੇਦਾਰ, ਉਹ ਤੇ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ, ਇਹ 'ਤੇ ਜੋ ਬਣਦੀ ਆ ਕਾਰਵਾਈ ਕੀਤੀ ਜਾਵੇ ਅਤੇ ਪਰਿਵਾਰ ਨੂੰ ਇਨਸਾਫ ਦਿਵਾਇਆ ਜਾਵੇ।
ਅਗਰ ਕਾਰਵਾਈ ਨਹੀਂ ਹੁੰਦੀ ਤਾਂ ਤੁਹਾਡਾ ਅਗਲਾ ਸਟੈਪ ਕੀ ਹੈ ਜੀ?
ਅਗਲਾ ਸਟੈਪ ਵੇਖੋ ਜੀ, ਸਾਨੂੰ ਕੋਈ ਵੀ ਸੰਘਰਸ਼ ਕਰਨ ਲਈ ਕਿਸੇ ਕੋਲ ਪੁੱਛਣ ਦੀ ਲੋੜ ਨਹੀਂ ਹੈਗੀ। ਇਸ ਪਰਿਵਾਰ ਦੇ ਨਾਲ ਤਨ ਮਨ ਦੇਹੀ ਨਾਲ ਖੜ੍ਹੇ ਹਾਂ। ਜੇ ਸਾਨੂੰ ਧਰਨੇ ਲਾਉਣ ਦੀ ਲੋੜ ਪਈ, ਧਰਨੇ ਲਾਵਾਂਗੇ। ਜੇ ਕੁਲਦੀਪ ਧਾਲੀਵਾਲ ਦਾ ਡਰ ਪਾਉਂਦਾ, ਅਸੀਂ ਉਸੇ ਹੀ ਉਹਦੇ ਮੰਤਰੀ ਦੇ ਪੁਤਲੇ ਬਣਾ ਕੇ ਸਾੜਾਂਗੇ, ਕਿਉਂਕਿ ਚੋਣਾਂ ਦਾ ਇਲੈਕਸ਼ਨ ਜਿਹੜਾ ਚੱਲ ਰਿਹਾ ਵਾ, ਇਹੋ ਜਿਹੇ ਬੜੇ ਡਾਬੇ ਧਾਸੇ ਮਾਰਨ ਡਏ ਆ ਪਰਿਵਾਰਾਂ ਨੂੰ। ਕੋਈ ਧੱਕੇ ਨਾਲ ਵੋਟਾਂ ਮੰਗਦਾ ਵਾ ਤੇ ਕੁਝ ਪਰਿਵਾਰ ਦੇ ਕੋਲੋਂ ਧੱਕੇ ਦੇ ਨਾਲ ਇਹ ਬੱਚੇ ਨੂੰ ਕਹਿੰਦੇ ਕਿ ਜੇ ਕਾਰਵਾਈ ਕਰੋਗੇ, ਤੇਰੇ ਤੇ ਕਾਨੂੰਨੀ ਕਾਰਵਾਈ ਕਰਾਵਾਂਗੇ। ਜੇ ਇਹਨਾਂ ਨੂੰ ਨਾ ਇਨਸਾਫ ਮਿਲੂ, ਪਰਿਵਾਰ ਦੇ ਨਾਲ ਅਸੀਂ ਖੜ੍ਹੇ ਹਾਂ, ਅਸੀਂ ਧਰਨੇ ਲਾਵਾਂਗੇ, ਜੋ ਵੀ ਕਰਾਂਗੇ ਪਰਿਵਾਰ ਨੂੰ ਇਨਸਾਫ ਦਵਾ ਕੇ ਹਟਾਂਗੇ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਹਾਂਜੀ ਭੈਣ ਜੀ, ਕੀ ਨਾਂ ਜੀ?
ਨੇਹਾ ਜੀ।
ਹਾਂਜੀ, ਅੱਜ ਚੇਤਨਪੁਰੇ ਦੇ ਵਿੱਚ ਪਹੁੰਚੇ, ਕੀ ਮਸਲਾ ਜੀ?
ਹਾਂਜੀ ਵੀਰ ਜੀ, ਅਸੀਂ ਇਹ ਵੀਰ ਦੇ ਮਸਲੇ 'ਚ ਆਏ ਹਾਂ, ਜੋ ਕਿ ਸਾਨੂੰ ਪਤਾ ਲੱਗਾ ਵਾ ਸਿਮਰਨਜੀਤ ਸਿੰਘ ਜਿਹੜਾ ਮੁੰਡਾ ਵਾ, ਇਹਨੂੰ ਸੱਟਾਂ ਲੱਗੀਆਂ ਵਾ ਤੇ ਕੁਲਦੀਪ ਧਾਰੀਵਾਲ ਦਾ ਵਰਕਰ ਹੈ ਆਮ ਪਾਰਟੀ ਦਾ, ਉਹਦੇ ਨਾਲ ਜਾਂਦਾ ਸੀ ਕੰਮ ਤੇ, ਘਰੋਂ ਹੀ ਲੈ ਕੇ ਜਾਂਦਾ ਸੀ, ਘਰੇ ਛੱਡ ਕੇ ਜਾਂਦਾ ਸੀ। ਕੁਛ ਦਿਨਾਂ ਤੋਂ ਲਾਪਤਾ ਸੀ ਲੜਕਾ ਤੇ ਲੱਭ ਨਹੀਂ ਰਿਹਾ, ਕਿਉਂਕਿ ਉਹਨੇ ਵਾਹਵਾ ਇਹਨਾਂ ਨੂੰ ਧਮਕੀਆਂ ਵੀ ਦਿੱਤੀਆਂ ਹੋਈਆਂ ਵਾ ਕਿ ਮੈਂ ਉਹ ਕਰਾਂਗਾ, ਜੇ ਕਰਾਂਗਾ, ਜੇ ਮੇਰੇ ਤੇ ਕਾਨੂੰਨੀ ਕਾਰਵਾਈ ਕਰੋਗੇ ਤੇ ਮੈਂ ਤੁਹਾਡੇ ਤੇ ਉਲਟੀ ਕਰਵਾਵਾਂਗਾ। ਲੇਕਿਨ ਕਹਿਣ ਦਾ ਮਤਲਬ ਹੈ, ਜੋ ਸਾਡੇ ਬਾਬਾ ਜੀ ਨੇ ਕਿਹਾ ਵਾ, ਬਾਲਮੀਕ ਸਮਾਜ ਵਾ ਜੋ, ਜੇ ਸਾਡੀ ਇਹ ਨਹੀਂ ਸਾਡੇ ਨਾਲ ਕੋਆਪਰੇਟ ਕਰੇਗਾ, ਸਾਡੇ ਬੱਚੇ ਦਾ ਨਹੀਂ ਇਲਾਜ ਕਰਵਾਏਗਾ, ਇਹਨਾਂ ਦੇ ਨਾਲ ਨਹੀਂ ਸਹਿਮਤ ਹੋਏਗਾ, ਤੇ ਅਸੀਂ ਸੜਕਾਂ ਤੇ ਉਤਰ ਆਵਾਂਗੇ। ਬਾਲਮੀਕ ਸਮਾਜ ਸੜਕਾਂ ਤੇ ਬਹਿ ਜਾਏਗਾ, ਮਜਬੂਰ ਹੋ ਜਾਣਗੇ ਇਹ ਲੋਕ ਕਿ ਇਹ ਪਰਿਵਾਰ ਦੀ ਮਦਦ ਕਰਾਂਗੇ ਕੰਧੇ ਨਾਲ ਕੰਧਾ ਮਿਲਾ ਕੇ। ਲੇਕਿਨ ਸਾਨੂੰ ਜੇ ਪੁਤਲੇ ਵੀ ਸਾੜਨੇ ਪਏ ਧਾਰੀਵਾਲ ਦੇ, ਉਹਦੇ ਬੂਹੇ ਦੇ ਅਗਾੜੀ ਜਾ ਕੇ ਧਰਨਾ ਲਾਵਾਂਗੇ।
ਹੈਲੋ।
ਹੈਲੋ।
ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਹਾਂਜੀ ਸਰ, ਹਰਪ੍ਰੀਤ ਬੋਲਣ ਡਿਆ ਜੀ, ਪੱਤਰਕਾਰ ਇੰਡੀਅਨ ਨਿਊਜ਼ ਆਜ ਤੱਕ ਤੋਂ।
ਹਾਂਜੀ।
ਪੱਤਰਕਾਰ ਬੋਲਣ ਡਿਆ ਜੀ, ਹਰਪ੍ਰੀਤ ਸਿੰਘ, ਇੰਡੀਅਨ ਨਿਊਜ਼ ਆਜ ਤੱਕ ਤੋਂ ਜੀ।
ਹਾਂਜੀ ਹਾਂਜੀ, ਹੁਕਮ ਜੀ।
ਹਾਂਜੀ, ਭੁਪਿੰਦਰ ਸਿੰਘ ਬੋਲਣ ਡਿਆ ਜੀ, ਠੇਕੇਦਾਰ ਸਾਹਿਬ?
ਹਾਂਜੀ ਹਾਂਜੀ ਹਾਂਜੀ।
ਹਾਂਜੀ, ਹੋਰ ਕੀ ਹਾਲ ਜੀ ਭਾਜੀ?
ਬਹੁਤ ਵਧੀਆ, ਬਹੁਤ ਵਧੀਆ।
ਹਾਂਜੀ, ਇੱਕ ਸਰ ਮਸਲਾ ਸੀ ਤੁਹਾਡੇ ਕੋਲ, ਤੁਹਾਡੇ ਉਹ ਜਿਹੜਾ ਸਿਮਰਜੀਤ ਸਿੰਘ ਮੁੰਡੇ ਨੂੰ ਕੰਮ ਤੋਂ ਜਿਹੜਾ ਵੀ ਤੁਸੀਂ ਖੜਿਆ ਖੁੜਿਆ ਤੇ ਉਹਦੇ ਸੰਬੰਧ ਵਿੱਚ ਨਾ ਤੁਹਾਡਾ ਪੱਖ ਜਾਣਨਾ ਸੀ।
ਪੱਤਰਕਾਰਾਂ ਵੱਲੋਂ ਫੋਨ ਤੇ ਜਦੋਂ Bhupinder Singh ਦੇ ਨਾਲ ਲੜਕੇ ਬਾਰੇ
Person you have called is speaking to someone
ਤੇ ਤੁਹਾਨੂੰ ਮਿਲਣਾ ਹੈ ਜੀ।
ਗੱਲਬਾਤ ਕੀਤੀ ਗਈ ਤਾਂ ਉਹਨਾਂ ਫੋਨ ਚੁੱਕਣਾ ਲਾਜ਼ਮੀ ਨਹੀਂ ਸਮਝਿਆ।
else. You can wait or call again later.
ਬਾਅਦ ਬਾਰ-ਬਾਰ ਫੋਨ ਕਰਨ ਤੇ ਵੀ ਉਹਨਾਂ ਬਿਜੀ ਫੋਨ ਕਰ ਦਿੱਤਾ।
आपने जिस व्यक्ति को कॉल किया है वो अन्य कॉल पर व्यस्त है। कृपया प्रतीक्षा करें या कुछ समय पश्चात प्रयास करें। ਤੁਸੀਂ ਜਿਸ ਵਿਅਕਤੀ ਨੂੰ ਕਾਲ ਕੀਤਾ ਹੈ ਉਹ ਇਸ ਵੇਲੇ ਦੂਜੀ ਕਾਲ ਤੇ ਵਿਅਸਤ ਹੈ। ਕਿਰਪਾ ਕਰ Person you have called is speaking to someone else. You can wait or call again later. आपने जिस व्यक्ति को कॉल किया है वो अन्य कॉल पर व्यस्त है। कृपया प्रतीक्षा करें या कुछ समय पश्चात प्रयास करें। ਤੁਸੀਂ ਜਿਸ ਵਿਅਕਤੀ ਨੂੰ ਕਾਲ ਕੀਤਾ ਹੈ ਉਹ ਇਸ ਵੇਲੇ ਦੂਜੀ ਕਾਲ ਤੇ।
ਹੈਲੋ।
ਹੈਲੋ।
ਹਾਂਜੀ ਸਰ, ਹਰਪ੍ਰੀਤ ਬੋਲਣ ਡਿਆ ਜੀ, ਪੱਤਰਕਾਰ ਇੰਡੀਅਨ ਨਿਊਜ਼ ਆਜ ਤੱਕ।
ਹਾਂਜੀ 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 ਹਾਂਜੀ।
ਹੋਰ ਕੀ ਹਾਲ ਜੀ ਭਾਈ?
ਹਾਂਜੀ, ਠੀਕ ਠਾਕ ਜੀ।
ਹਾਂਜੀ ਹਾਂਜੀ, ਤੇ ਉਹ ਮੈਂ ਜਿਹੜਾ ਭੁਪਿੰਦਰ ਸਿੰਘ ਹੋਣਾ ਦਾ ਜਿਹੜਾ ਮਸਲਾ ਆ, ਉਹ ਵੀਡੀਓ ਜਿਹੜੀ ਤੁਸੀਂ ਪਾਈ ਉਹਨਾਂ ਨੂੰ, ਉਹਦਾ ਕੀ ਹੈਗਾ ਸਟੇਟਸ?
ਦੇਖੋ, ਉਧਰ ਨਾ ਜਿੱਦਾਂ ਸਾਡੇ ਦੋ ਬੰਦੇ ਪੈਟਰੋਲਿੰਗ ਹੁੰਦੇ, ਉਹਨਾਂ ਦਾ ਕੰਮ ਹੁੰਦਾ ਸਾਰੇ ਇਲਾਕਾ ਘੁੰਮਣਾ।
ਹਾਂਜੀ ਹਾਂਜੀ।
ਰਾਤ ਨੂੰ ਦੋ ਬੰਦੇ ਡਿਊਟੀ ਉਹ ਹੁੰਦੀ ਉਹਨਾਂ ਦੀ।
ਹਾਂਜੀ।
ਤੇ ਉਹ ਰਾਤ ਨੂੰ 8 ਵਜੇ ਚੈੱਕ ਕਰ ਰਹੇ ਸੀ ਮਤਲਬ।
ਹਾਂਜੀ।
ਤੇ ਉਹਨਾਂ ਨੂੰ ਇਹ ਜਿਹੜਾ ਮਤਲਬ ਹੁਣ ਅਸੀਂ ਨਾਂ ਤੇ ਜਾਣਦੇ ਨਹੀਂ ਸੀ।
ਹਾਂਜੀ।
ਇਹ ਓਪੀਡੀ ਏਰੀਏ 'ਚ ਮਿਲਿਆ ਸੀ, ਮਤਲਬ ਓਪੀਡੀ ਹੈਗਾ ਜੀ ਇੱਥੇ।
ਹਾਂਜੀ ਹਾਂਜੀ।
ਉੱਥੇ ਦਰਵਾਜ਼ਾ ਆ ਸ਼ੀਸ਼ੇ ਦਾ, ਉਹਦੇ ਅੰਦਰਲੇ ਪਾਸੇ ਬੈਂਚ ਆ, ਉੱਥੇ ਮਤਲਬ ਲੰਮੇ ਪਿਆ ਸੀ ਇਹ।
ਹਾਂਜੀ। ਹਾਂਜੀ। ਅੱਛਾ ਜੀ।
ਤੇ ਉਹਨਾਂ ਨੇ ਮੈਨੂੰ ਫੋਨ ਕੀਤਾ ਵੀ ਸਰ ਇਦਾਂ ਆ, ਕੋਈ ਅਣਜਾਣ ਬੰਦਾ ਮਤਲਬ ਇੱਥੇ ਪਿਆ ਆ, ਤੇ ਇੱਕ ਮਿੰਟ ਆਓ ਵੀ ਇਹ ਮਤਲਬ ਕੋਈ ਗੱਲ ਗੁੱਲ ਵੀ ਨਹੀਂ ਕਰਨ ਡਿਆ।
ਹਾਂਜੀ। ਹਾਂਜੀ।
ਫਿਰ ਮੈਂ ਗਿਆ ਉੱਥੇ, ਫਿਰ ਮੈਂ ਵੀ ਚਲੋ ਆਵਾਜ਼ ਵੂਜ ਮਾਰੀ, ਪਰ ਅੱਗੋਂ ਬੋਲਦਾ ਕੁਝ ਨਹੀਂ ਸੀ।
ਹਾਂਜੀ। ਹਾਂਜੀ। ਅੱਛਾ ਜੀ।
ਫਿਰ ਮੈਂ ਇਹੋ ਜਿਹੜੀ ਤੁਹਾਨੂੰ ਵੀਡੀਓ ਪਾਈ ਆ, ਇਹ ਉਹਨੂੰ ਬਣਾਈ ਆਪਣੇ ਤੋਂ ਆਪਣੇ ਲਈ।
ਅੱਛਾ ਜੀ।
ਫਿਰ ਅੰਦਰ ਇੱਕ ਚੌਂਕੀ 'ਚ ਇੱਕ ਮਤਲਬ ਏਐਸਆਈ ਦੇ ਨਾਲ ਰਹਿੰਦਾ ਨਾਲ ਮਤਲਬ ਡਿਊਟੀ ਤੇ ਰਹਿੰਦਾ ਪੁਲਿਸ ਦਾ,
ਹਾਂਜੀ।
ਉਹਦੇ ਕੋਲ ਗਿਆ, ਕਿਉਂਕਿ ਕੋਈ ਵੀ ਸਾਨੂੰ ਪਹਿਲੋਂ ਇਦਾਂ ਕੋਈ ਕੇਸ ਹੁੰਦਾ ਨਾ, ਪਹਿਲੋਂ ਚੌਂਕੀ ਦੱਸਣਾ ਪੈਂਦਾ ਪਹਿਲੋਂ।
ਹਾਂਜੀ। ਹਾਂਜੀ, ਇਨਫੋਰਮੇਸ਼ਨ ਦੇਣੀ ਪੈਂਦੀ। ਹਾਂਜੀ, ਇਨਫੋਰਮੇਸ਼ਨ ਦੇਣੀ ਪੈਂਦੀ ਚੌਂਕੀ 'ਚ। ਹਾਂਜੀ।
ਹਾਂਜੀ, ਉਹਨਾਂ ਕੋਲ ਗਿਆ, ਉਹ ਕਹਿੰਦੇ ਵੀ ਤੁਸੀਂ ਜਿਹੜਾ ਮਜੀਠਾ ਰੋਡ ਚੌਂਕੀ ਹੈ ਨਾ, ਗੇਟ ਤੇ ਮੇਨ ਗੇਟ ਤੇ ਚੌਂਕੀ ਆ, ਉੱਥੇ ਦੱਸ ਕੇ ਆਓ।
ਹਾਂਜੀ। ਹਾਂਜੀ, ਮੇਨ ਤੇ ਬਾਹਰ। ਹਾਂਜੀ।
ਫਿਰ ਮੈਂ ਉੱਥੇ ਮੁੰਸ਼ੀ ਕੋਲ ਗਿਆ, ਮੁੰਸ਼ੀ ਨੂੰ ਮੈਂ ਇਹੋ ਵੀਡੀਓ ਦਿਖਾਈ, ਤੇ ਮੁੰਸ਼ੀ ਕਹਿੰਦਾ ਵੀ ਠੀਕ ਆ, ਤੁਸੀਂ ਇਹਨੂੰ ਐਡਮਿਟ ਕਰਾ ਦਿਓ ਵੀ ਮਤਲਬ ਉਹਦੀ ਹਾਲਤ ਖਰਾਬ ਹੀ ਜਾਪਣ ਰਹੀ ਹੈ।
ਹਾਂਜੀ। ਹਾਂਜੀ। ਅੱਛਾ ਜੀ।
ਤੇ ਫਿਰ ਮੈਂ ਅੰਦਰ ਆਇਆ, ਫਿਰ ਉਸੇ ਜਿਹੜਾ ਅੰਦਰ ਚੌਂਕੀ ਇੰਚਾਰਜ ਹੁੰਦਾ,
ਹੋਇਆ ਕੀ ਸੀ ਉਹਨੂੰ ਵੀ ਜਿਹੜੀ ਹਾਲਤ ਉਹਦੀ ਖਰਾਬ ਸੀ?
ਇਦਾਂ ਹੀ ਤੁਹਾਡੀ ਜਿੱਦਾਂ ਤੁਹਾਡੀ ਵੀਡੀਓ ਬਣੀ ਵੀ ਵਿੱਚ ਇਹਨੇ ਲੈਟਰਿੰਗ ਪਿਸ਼ਾਬ ਵਿੱਚ ਹੀ ਕੀਤਾ, ਹੁਣ ਨਾ ਗੱਲ ਨਹੀਂ ਨਾ ਕਰਦਾ ਕੋਈ ਵੀ, ਇਦਾਂ ਹੀ ਲੰਮੇ ਪਿਆ ਸੀ, ਜਿੱਦਾਂ ਵੀਡੀਓ ਬਣਾਈ ਨਾ ਇਦਾਂ ਲੰਮੇ ਪਿਆ ਸੀ।
ਹਾਂਜੀ ਹਾਂਜੀ। ਨਹੀਂ, ਜਿਹੜੀਆਂ ਉਹਦੀ ਸੱਟਾਂ ਸੁੱਟਾਂ ਲੱਗੀਆਂ ਵੀ ਉਹ ਸੱਟਾਂ ਉਦੋਂ ਮੌਕੇ ਤੇ ਲੱਗੀਆਂ ਸੀ ਉਹਦੇ?
ਸੱਟਾਂ ਅਸੀਂ ਨਹੀਂ ਇੰਨੀ ਇਹਨੇ ਵੇਖੀਆਂ ਤੇ ਲੈਟਰਿੰਗ ਪਿਸ਼ਾਬ ਜਦੋਂ ਕੀਤਾ ਇਹਨੇ ਵਿੱਚ ਇਹ, ਤੇ ਅਸੀਂ ਫਿਰ ਜ਼ਿਆਦਾ ਗਾਂਹ ਵੀ ਨਹੀਂ ਹੋਏ।
ਹਾਂਜੀ।
ਇਹਦਾ ਸਿਰਫ ਮੂਵੀ ਬਣਾਈ, ਜਿੱਦਾਂ ਤੁਹਾਡੇ ਕੋਲ ਮੂਵੀ ਦਿਖੀ ਹੈ ਨਾ, ਇਦਾਂ ਹੀ ਮੂਵੀ ਬਣਾਈ ਉਹਦੀ ਮਤਲਬ ਮੈਂ।
ਹਾਂਜੀ। ਅੱਛਾ ਜੀ।
ਬਸ ਇਹੋ ਚੀਜ਼ ਮੈਂ ਵੇਖੀ ਆ। ਫਿਰ ਕਲਾਸ 4 ਜਿਹੜੇ ਹੁੰਦੇ ਆ ਅੰਦਰੋਂ, ਕੀ ਨਾ ਆਪਣੇ ਆ ਸਟੇਚਰ ਵਾਲੇ ਹੁੰਦੇ ਆ।
ਹਾਂਜੀ। ਜਿਹੜੇ ਉੱਥੇ ਹਾਂਜੀ, ਸਟੇਚਰ ਵਾਲੇ ਹੁੰਦੇ, ਹਾਂਜੀ।
ਡਾਕਟਰ ਪਹਿਲਾਂ ਮੈਂ ਗਰੋਵਰ ਸਾਹਿਬ ਨੂੰ ਫੋਨ ਕੀਤਾ ਸੀ, ਜਿਹੜਾ ਇੱਥੋਂ ਦੇ ਡਿਪਟੀ ਐਮਐਸ ਆ।
ਹਾਂਜੀ ਹਾਂਜੀ।
ਉਹਨਾਂ ਨੇ ਆਖਿਆ ਵੀ ਠੀਕ ਹੈ, ਕਲਾਸ 4 ਵਾਲੇ ਨੂੰ ਲਓ ਨਾਲ, ਇਹਨੂੰ ਐਡਮਿਟ ਕਰਾ ਦਿਓ।
ਹਾਂਜੀ। ਅੱਛਾ ਜੀ।
ਫਿਰ ਮੈਂ ਕਲਾਸ 4 ਨੂੰ ਨਾਲ ਲਿਆ।
ਹਾਂਜੀ।
ਉਹ ਸਟੇਚਰ ਲੈ ਕੇ ਆਏ।
ਹਾਂਜੀ।
ਸਟੇਚਰ ਤੇ ਲੰਮੇ ਪਾ ਕੇ ਅਸੀਂ ਐਡਮਿਟ ਕਰਾਤਾ। ਬਸ ਇੱਥੋਂ ਤੱਕ ਦੀ ਕਾਰਵਾਈ ਮੇਰੀ ਹੈ।
ਅੱਛਾ, ਵੀ ਉਹ ਐਡਮਿਟ ਤੁਸੀਂ ਕਰਾਇਆ ਸੀ?
ਹਾਂਜੀ।
ਉਹ ਅਣਪਛਾਤਿਆਂ 'ਚ ਕਰਾਇਆ ਸੀ ਐਡਮਿਟ ਕਿ ਜਾਂ ਬਾਈ ਨੇ?
ਨਹੀਂ, ਉਹ ਤੇ ਫਿਰ 2 ਦਿਨ ਜੇ ਨਾ ਹੀ ਦੱਸਿਆ ਤੇ ਅਣਪਛਾਤੇ ਹੀ ਕਰਾਉਣਾ ਪੈਣਾ।
ਹਾਂਜੀ, ਉਹ ਅਣਪਛਾਤਿਆਂ 'ਚ ਕਰਾਇਆ ਸੀ।
ਹਾਂਜੀ ਹਾਂਜੀ।
ਵੀ ਇਹਨੇ ਆਪਣਾ ਨਾਮ ਨਹੀਂ ਦੱਸਿਆ। ਇਹ ਕਹਿਣ ਡੇ ਭੁਪਿੰਦਰ ਸਿੰਘ ਹੁਣੀ ਕਹਿਣ ਡੇ ਵੀ ਉਹਨਾਂ ਨਾਂ ਲਿਖਾਇਆ ਉੱਥੇ ਬਕਾਇਦਾ ਆਪਣਾ ਜਿਹੜਾ ਵੀ ਉਹ ਨਾਂ ਲਿਖਾਇਆ।
ਬੋਲਦੇ ਨਹੀਂ ਆ ਤੇ ਇਹ ਆਖਦੇ 11 ਤਰੀਕ ਨੂੰ ਫਾਈਲ ਬਣੀ, ਜਿਹੜਾ ਮੈਂ ਐਡਮਿਟ ਕਰਾਇਆ ਨਾ, ਉਹ 10 ਤਰੀਕ ਨੂੰ ਰਾਤ 9 ਵਜੇ ਦੇ ਕਰੀਬ ਐਡਮਿਟ ਕਰਾਇਆ ਮੈਂ।
ਹਾਂਜੀ। ਤੇ ਉੱਥੋਂ ਭੱਜਿਆ ਭੁੱਜਿਆ ਵੀ ਆ ਕੋਈ ਕਿ ਜਾਂ ਨਹੀਂ ਭੱਜਿਆ ਜੀ?
ਇਸ ਚੀਜ਼ ਦਾ ਮੈਨੂੰ ਨਹੀਂ ਨਾ ਪਤਾ ਮਤਲਬ।
ਅੱਛਾ, ਇਹ ਕਹਿਣ ਡੇ ਨਾ ਵੀ ਉਹ ਭੱਜ ਵੀ ਗਿਆ ਸੀ ਉੱਥੋਂ ਤੇ ਫੇਰ ਇਹ ਜਾ ਕੇ ਤੇ ਉੱਥੇ ਫੇਰ ਦਾਖਲ ਹੋਇਆ।
ਉਹ ਫਿਰ ਇਹਨਾਂ ਨੂੰ ਮਤਲਬ ਉਹ ਉਹਨਾਂ ਨੂੰ ਜੇ ਉਹਨਾਂ ਨੂੰ ਪਤਾ ਉਹ ਹਸਪਤਾਲ ਵਾਲਿਆਂ ਨੂੰ।
ਹਾਂਜੀ।
ਸਾਡੀ ਜਿੰਨੀ ਕਾਰਵਾਈ ਇੱਥੋਂ ਤੱਕ ਹੀ ਮਤਲਬ।
ਵੀ ਤੁਹਾਡੀ ਜਿਹੜੀ ਵੀ ਇੱਥੋਂ ਤੁਸੀਂ ਦਾਖਲ ਕਰਾਇਆ।
ਹਾਂਜੀ ਹਾਂਜੀ, ਕਿਉਂਕਿ ਅਸੀਂ ਤੇ ਦੇਖੋ ਜੀ, ਇਨਸਾਨ ਦੇ ਤੌਰ ਤੇ ਲਾ ਲਓ, ਜਿੱਦਾਂ ਵੀ ਲਾ ਲਓ, ਸਾਨੂੰ ਇਹੋ ਜਿਹਾ ਕੋਈ ਮਰੀਜ਼ ਮਿਲਦਾ, ਅਸੀਂ ਉਹਨੂੰ ਦਾਖਲ ਕਰਾਉਂਦੇ ਆ, ਕਿਉਂਕਿ ਛੱਡ ਵੀ ਨਹੀਂ ਸਕਦੇ, ਇੱਕ ਰਾਤ ਨੂੰ ਕੋਈ ਮੌਤ ਹੋ ਜੇ, ਅਗਲੇ ਆਖਣਾ ਤੁਸੀਂ ਸਿਕਿਉਰਿਟੀ ਵਾਲੇ ਕੀ ਕਰਦੇ, ਤੁਸੀਂ ਵੇਖਿਆ ਨਹੀਂਗਾ।
ਹਾਂਜੀ ਹਾਂਜੀ। ਹਾਂਜੀ। ਹਾਂਜੀ ਹਾਂਜੀ। ਹਾਂਜੀ। ਹਾਂਜੀ।
ਤੇ ਸਾਨੂੰ ਤੇ ਕੋਈ ਵੀ ਇਹੋ ਜਿਹਾ ਮਰੀਜ਼ ਮਿਲਦਾ ਨਾ, ਅਸੀਂ ਉਹਨੂੰ ਐਡਮਿਟ ਕਰਾਉਂਦੇ, ਇੱਕ ਇਨਸਾਨੀਅਤ ਲਾ ਲਓ ਜਾਂ ਕੁਝ ਵੀ ਲਾ ਲਓ ਮਤਲਬ, ਕਿ ਸਾਡੇ ਕੋਲ ਦੇਖਿਆ ਨਹੀਂ ਜਾਂਦੀ, ਇਹੋ ਜਿਹੀ ਗੱਲ ਤੇ ਵੇਖੀ ਵੀ ਨਹੀਂ ਜਾਂਦੀ ਮਤਲਬ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਤੇ ਅਸੀਂ ਉਸੇ ਟਾਈਮ ਐਡਮਿਟ ਕਰਾਤਾ ਸੀ।
ਠੀਕ ਹੈ ਜੀ।
ਹੁਣ ਬਾਕੀ ਉਦੋਂ ਦੂਜੇ ਦਿਨ ਕੀ ਕਾਰਵਾਈ ਜਾਂ 9 ਵਜੇ ਤੋਂ ਬਾਅਦ ਦੀ ਕੀ ਕਾਰਵਾਈ ਆ, ਉਹਦਾ ਮੈਨੂੰ ਬਾਅਦ ਦਾ ਨਹੀਂ ਪਤਾ ਮਤਲਬ। ਸਾਡਾ ਕੰਮ ਹੁੰਦਾ ਸਿਰਫ ਇੱਕ ਵਾਰੀ ਐਡਮਿਟ ਕਰਾਉਣਾ।
ਹੂੰ।
ਉਸੇ ਟਾਈਮ ਜਿਹੜਾ ਅੰਦਰ ਚੌਂਕੀ ਇੰਚਾਰਜ ਹੁੰਦਾ ਨਾ, ਮਤਲਬ ਇੱਕ ਅੰਦਰ ਵੀ ਚੌਂਕੀ ਇੱਕ, ਉਹ ਵੀ ਉਸੇ ਟਾਈਮ ਉੱਥੇ ਮੌਜੂਦ ਸੀ।
ਹਾਂਜੀ ਹਾਂਜੀ, ਹੈਗੀ ਹੈ ਜੀ। ਹਾਂਜੀ।
ਉਹਨੇ ਵੀ ਮੇਰਾ ਨਾਂ ਨੂੰ ਨੋਟ ਕੀਤਾ ਵੀ ਮਤਲਬ ਦਾ ਮਤਲਬ ਜਿਹੜਾ ਅਨਨੋਨ ਤੋਂ ਐਡਮਿਟ ਕਰਾਉਂਦੇ ਆ ਨਾ, ਉਹ ਵੀ ਆਪਣੇ ਕੋਲ ਨੋਟ ਕਰਦੇ ਆ।
ਹਾਂਜੀ ਹਾਂਜੀ।
ਉਹਨਾਂ ਕੋਲ ਵੀ 9 ਵਜੇ ਰਾਤ ਦਾ ਉਹਨਾਂ ਕੋਲ ਵੀ ਐਂਟਰੀ ਹੋਣਾ ਮਤਲਬ 9 ਵਜੇ ਦੇ ਕਰੀਬ ਦੀ ਗੱਲ ਹੈ ਮਤਲਬ ਇਹ।
ਹਾਂਜੀ। ਹਾਂਜੀ।
ਬਾਕੀ 11 ਤਰੀਕ ਨੂੰ ਕੀ ਕਾਰਵਾਈ ਹੋਈ ਹੈ, ਉਹਦਾ ਮੈਨੂੰ ਨਹੀਂ ਪਤਾ।
ਅੱਛਾ, ਉਹਦੇ ਬਾਰੇ ਨਹੀਂ ਤੁਹਾਨੂੰ ਕੋਈ?
ਨਹੀਂ, ਉਹਦਾ ਨਹੀਂ ਆਪਾਂ ਨੂੰ ਪਤਾ।
ਚਲੋ ਠੀਕ ਹੈ ਸਰ, ਓਕੇ।
ਨਹੀਂ ਨਹੀਂ ਸਰ, ਕੋਈ ਚੱਕਰ ਨਹੀਂ, ਸਾਡੀ ਤੇ ਡਿਊਟੀ ਮਤਲਬ ਅਸੀਂ ਤੇ ਆਪਾਂ ਆਪਣੇ ਇਨਸਾਨੀ ਤੌਰ ਤੇ ਕਾਰਵਾਈ ਕਰਨੀ ਹੁੰਦੀ ਆ।
ਹਾਂਜੀ ਹਾਂਜੀ, ਚਲੋ ਠੀਕ ਹੈ ਸਰ, ਓਕੇ।